ਭਰਾ ਮਨੂ ਚਾਵਲਾ Shiv Shivji da Nandi Shivnandi ਇਹ ਮੀਟਿੰਗ ਹੈਗੀ ਹੈ ਪ੍ਰਚੀਨ ਗੰਗ ਪ੍ਰਚੀਨ ਗਊਸ਼ਾਲਾ ਸ਼ਮਸ਼ਾਨ ਘਾਟ ਦੇ ਵਿੱਚ ਅੱਜ ਪਹਿਲੀ ਮੀਟਿੰਗ ਹੈਗੀ ਹੈ ਤੇ ਅੱਜ ਬੋਲੇ ਸ਼ੰਕਰ ਨੂੰ ਤੇ ਆਪਣਾ ਪਹਿਲਾ ਨਿਮੰਤਰ ਦੇਣ ਆਏ ਆ ਤੇ ਸਾਰੀ ਟੀਮ ਪਹੁੰਚੀ ਹੈ ਤੇ ਕਦੋਂ ਇਹ ਪ੍ਰੋਗਰਾਮ ਦੇ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਵੀ ਨੇ ਪ੍ਰੋਗਰਾਮ ਹੈਗਾ ਜੀ ਆਪਣਾ 26 26 26 ਫਰਵਰੀ ਦਾ ਤੇ 15ਵਾਂ ਪ੍ਰੋਗਰਾਮ ਹੈਗਾ ਬੜੇ ਸ਼ਿਵਰਾਤ ਮਹਾ ਸ਼ਿਵਰਾਤਰੀ ਦੇ ਸ਼ੁਭ ਕਹਿੰਦੇ ਸ਼ੁਭ ਅਫਸਰ ਤੇ ਇੱਕ ਕਿਸ ਤਰ੍ਹਾਂ ਦੀ ਇਹ ਸਾਰਾ ਤਿਆਰੀਆਂ ਹੋਣ ਤੁਹਾਡੇ ਕੋਲ ਜਿੱਤੇ ਜਾ ਤਿਆਰੀ ਹਰ ਸਾਲ ਪੋਲੇ ਸ਼ੰਕਰ ਆਪਣੇ ਆਪ ਤਿਆਰੀ ਕਰਾਉਂਦੇ ਆ ਤੇ ਇਸ ਵਾਰ ਵੀ ਪੋਲੇ ਨਾਥ ਆਪ ਹੀ ਕਰਾ ਰਹੇ ਆ ਔਰ ਕਹਿੰਦੇ ਵੱਧ ਚੜ ਕੇ ਕਹਿੰਦੇ ਹੋਰ ਕਹਿੰਦੇ ਅਸੀਂ ਆਪਣੇ ਵਿਆਹ ਤੇ ਪੂਰੇ ਚਾਹ ਲਾਣੇ ਆ ਤੇ ਪੋਲੇ ਸ਼ੰਕਰ ਦਾ ਵਿਆਹ ਹੈ ਇਹਦੇ ਲਈ ਤੇ ਪੂਰਾ ਸ਼ਹਿਰ ਲੱਗਿਆ ਆ ਤੇ ਆ ਸ਼ਮਸ਼ਾਨ ਘਾਟ ਜਾਨਾ ਦਾ ਸਭ ਤੋਂ ਵੱਡਾ ਸ਼ਮਸ਼ਾਨ ਘਾਟ ਹੈ ਤੇ ਸ਼ਮਸ਼ਾਨ ਘਾਟ ਤੇ ਪੋਲੇ ਸ਼ੰਕਰ ਆਪ ਹੀ ਮਹਿਲ ਬਣਾਵਾ ਛੜਦੇ ਆ ਤੇ ਐਤ ਕੀ ਮਹਿਲ ਹੀ ਬਣੇ ਜਾ ਰਿਹਾ ਹੈ ਦੁਨੀਆ ਨਵਾਸੀਆਂ ਨੂੰ ਅਪੀਲ ਕਰਦਾ ਕਿ ਭੋਲੇ ਸ਼ੰਕਰ ਦਾ ਸ਼ਿਵਰਾਤਰੀ ਹੈ ਤੇ ਹਰ ਕਨਗ ਹਰ ਹਰ ਮੋਲੇ ਹਰ ਗਲੀ ਨੁਕਰ ਤੇ ਭੋਲੇ ਸ਼ੰਕਰ ਵਰਾਜਮਾਨ ਹੈ ਤੇ ਸ਼ਮਸ਼ਾਨ ਦੇ ਵਿੱਚ ਕਹਿੰਦੇ ਸ਼ਮਸ਼ਾਨ ਚ ਤੇ ਭੋਲੇ ਸ਼ੰਕਰ ਹਰ ਸਮੇ ਵਰਾਜਮਾਨ ਹੁੰਦੀ ਹੈ ਤੇ ਆਪਾਂ ਸ਼ਿਵਰਾਤਰੀ ਜਿਹੜੀ ਪਾਵਨ ਸ਼ਿਵਰਾਤਰੀ ਆ ਰਹੀ ਹੈ ਮਹਾ ਸ਼ਿਵਰਾਤਰੀ 26 ਫਰਵਰੀ ਨੂੰ ਤੇ ਦਿਨ ਬੁੱਧਵਾਰ ਤੇ ਆਪਾਂ ਸਾਰੇ ਪਹੁੰਚੀਏ ਹਮ ਹਮਾ ਕੇ ਆਪਣੇ ਪਰਿਵਾਰਾ ਸੁਮੇਰ ਹੋਰ ਪੋਲੇ ਸ਼ੰਕਰ ਆਸ਼ੀਰਵਾਦ ਪ੍ਰਾਪਰ ਕਰੀਏ ਇੱਥੇ ਸ਼ਾਖਸ਼ਾਦ ਮਹਾਦੇਵ ਇਸ ਦਰਬਾਰ ਚ ਵਰਾਜਮਨ ਹੁੰਦੇ ਆ ਤੁਹਾਨੂੰ ਪਤਾ ਹੀ ਹੈ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਆਪਾਂ ਸਾਰੇ ਸੇਵਕ ਹਗੇ ਆ ਤੇ ਆਪਾਂ ਸੇਵਾਦਾਰ ਹੈਗੇ ਆ ਤੇ ਆਪਾਂ ਪਹੁੰਚੀਏ ਪੋਲੇ ਨਾਥ ਦਾ ਆਸ਼ੀਰਵਾਦ ਲੈਣ ਲਈ ਪ੍ਰਵਾਸ ਸੁਮੇਤ ਤੇ ਹਰ ਹਰ ਮਹਾਦੇਵ ਸਰ ਇਹ 15ਵਾਂ ਸ਼ਿ ਵਿਵਾਹ ਹੋ ਰਿਹਾ ਹੈ 26 ਫਰਵਰੀ ਨੂੰ ਜੋ ਕਿ ਲੁਧਿਆਣਾ ਦੇ ਵਿੱਚ ਸ਼ਮਸ਼ਾਨ ਘਾੜ ਮੰਦਿਰ ਗਊਸ਼ਾਲਾ ਰੋਡ ਤੇ ਸਾਰੇ ਭਗਤਾਂ ਨੂੰ ਅਪੀਲ ਹੈ ਤੁਹਾਡੇ ਚੈਨਲ ਨਾਲ ਆਈ ਕੀ ਅਥੇ ਆਨ ਪੂਰੇ ਨਾ ਦਾ ਅਸ਼ੀਰਵਾਦ ਪ੍ਰਾਪਤ ਕਰਨ ਤੇ ਕਿਸ ਤਰ੍ਹਾਂ ਦੀ ਤਿਆਰੀਆਂ ਹੋਣ ਤੁੜਬੇੜੀ ਲਗਾਤਾਰ ਸਰ ਤਿਆਰੀ ਅਸੀਂ ਕਾਦੀ ਕਰਨੀ ਪੂਰੇ ਨਾ ਨੇ ਆਪਣੇ ਆਪ ਤਿਆਰੀ ਕਰਾ ਲੈਣੀ ਹੈ ਵਧੀਆ ਤਿਆਰੀ ਹੋ ਗਈ ਹਰ ਸਾਲ ਵਧੀਆ ਹੀ ਹੁੰਦੀ ਹੈ ਇਸ ਸਾਲ ਵੀ ਅਸੀਂ ਕੋਸ਼ਿਸ਼ ਕਰਾਂਗੇ ਉਸ ਤੋਂ ਵਧੀਆ ਕਰੀਏ ਅਸੀਂ ਤੁਹਾਡੇ ਚੈਨਲਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਨਿਮੰਤਰਣ ਸਾਡਾ ਕਾਰਡ ਹੈ ਜਿਨ੍ਹਾਂ ਤੱਕ ਨਿਮੰਤਰਣ ਨਾ ਪਹੁੰਚ ਸਕੇ ਤੁਹਾਡੇ ਚੈਨਲਾਂ ਆਈ ਉਹ ਅਥੇ ਆਨ ਪੂਰੇ ਨਾ ਦਾ ਅਸ਼ੀਰਵਾਦ ਪ੍ਰਾਪਤ ਕਰਨ